ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਸੋਦਰ ਬਾਣੀ ਦੀ ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਅੱਜ ਤੀਸਰਾ ਸ਼ਬਦ ਸੋਦਰ ਬਾਣੀ ਦਾ ਆਸਾ ਮਹਲਾ ਪਹਿਲਾ, ਆਖਾਂ ਜੀਵਾਂ ਵਿਸਰੇ ਮਰ ਜਾਉ ਦੀ ਵਿਚਾਰ ਆ ਸੰਗਤਾਂ ਦੇ ਨਾਲ ਸਾਂਝੀ ਕਰਨ ਲੱਗੇ ਹਾਂ। ਸੋ ਆਓ ਮਨੋਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਨਾਲ ਜੁੜਨ ਦਾ ਉਪਰਾਲਾ ਕਰੀਏ। ਜਦੋਂ ਆਪਾਂ ਪਾਠ ਕਰਦੇ ਹਾਂ ਸ਼ਾਮਾਂ ਵੇਲੇ ਤੇ ਬੜੇ ਪਿਆਰ ਤੇ ਸਹਿਜ ਦੇ ਨਾਲ ਪਾਠ ਨੂੰ ਕਰਨਾ ਚਾਹੀਦਾ ਹੈ, ਸੁਣਨਾ ਚਾਹੀਦਾ ਹੈ। ਤੇ ਜਦੋਂ ਆਪਾਂ ਇਹ ਸ਼ਬਦ ਪੜ੍ਹਿਆ, ਆਖਾਂ ਜੀਵਾਂ ਵਿਸਰੈ ਮਰ ਜਾਉ, ਇਹ ਪੰਕਤੀ ਹਰ ਇੱਕ ਪ੍ਰਚਾਰਕ ਹਰ ਰੋਜ਼ ਸਟੇਜ ਤੇ ਬੋਲਦਾ ਹੈ। ਜਿੰਨਾ ਚਿਰ ਮੈਂ ਪਰਮਾਤਮਾ ਦਾ ਨਾਮ ਆਖਦਾ ਹਾਂ, ਉਨਾ ਚਿਰ ਜਿਉਂਦਾ ਹਾਂ। ਜਦੋਂ ਮੈਨੂੰ ਭੁੱਲ ਗਿਆ, ਵਿਸਰ ਗਿਆ ਤੇ ਮੈਂ ਮਰ ਗਿਆ। ਮਰਦਾ ਕਿੱਦਾਂ ਹੈ ਇਨਸਾਨ, ਜਿਉਂਦਾ ਕਿੱਦਾਂ ਹੈ? ਥੋੜ੍ਹਾ ਜਿਹਾ ਆਪਣਾ ਧਿਆਨ ਖੜੀਏ। ਗੁਰੂ ਅਰਜਨ ਸਾਹਿਬ ਜੀ ਦਾ ਸ਼ਲੋਕ ਹੈ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਏ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਪਾਤਸ਼ਾਹ ਜੀ ਕਹਿੰਦੇ ਅਤ ਸੁੰਦਰ ਸੋਹਣਾ ਬੜਾ ਹੋਵੇ, ਕੁਲੀਨ ਉੱਚੀ ਕੁੱਲ ਦਾ ਵੀ ਹੋਵੇ, ਅਤ ਸੁੰਦਰ ਕੁਲੀਨ ਚਤਰ ਚਲਾਕ ਬਹੁਤ ਜ਼ਿਆਦਾ ਹੋਵੇ, ਮੁਖ ਗਿਆਨੀ ਧਨਵੰਤ, ਮੁਖ ਦੇ ਵਿੱਚ ਗਿਆਨ ਤੇ ਜੇਬ ਦੇ ਵਿੱਚ ਪੈਸਾ, ਇਹ ਸਾਰਾ ਕੁਝ ਹੋਵੇ। ਮੁਖ ਗਿਆਨੀ ਧਨਵੰਤ ਮ੍ਰਿਤਕ ਕਹੀਏ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਕਹਿੰਦੇ ਉਹ ਮ੍ਰਿਤਕ ਹੈ ਜਿਹਦੀ ਪ੍ਰੀਤ ਸੱਚ ਨਾਲ ਨਹੀਂ ਲੱਗੀ, ਪਰਮਾਤਮਾ ਦੇ ਨਾਲ ਪ੍ਰੀਤ ਨਹੀਂ ਲੱਗੀ। ਹੁਣ ਕਿੱਦਾਂ ਨਹੀਂ ਲੱਗਦੀ ਪ੍ਰੀਤ, ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਜਦੋਂ ਆਪਾਂ ਜੀਵਨ ਕਿਰਨਾਂ ਪ੍ਰਿੰਸੀਪਲ ਗੰਗਾ ਸਿੰਘ ਦੀ ਕਿਤਾਬ ਪੜ੍ਹਦੇ ਹਾਂ, ਉਹਦੇ ਵਿੱਚ ਉਹਨਾਂ ਨੇ ਬੜੀ ਵਧੀਆ ਉਦਾਹਰਨ ਦਿੱਤੀ ਹੈ ਸੁਕਰਾਤ ਦੇ ਬਾਰੇ। ਸੁਕਰਾਤ ਯੂਨਾਨ ਦਾ ਸੀ, ਸੱਚ ਦਾ ਧਾਰਨੀ, ਪ੍ਰਤੱਖ ਸੱਚ ਦੱਸਣ ਵਾਲਾ। ਉਹਦੇ ਨਾਲ ਉਹਦਾ ਦੋਸਤ ਵੀ ਰਹਿੰਦਾ ਏ, ਜਿਹੜਾ ਉਹਦੀ ਹਰ ਗੱਲ ਨੂੰ, ਹਰ ਹਰਕਤ ਨੂੰ ਜਾਣਦਾ ਏ। ਜਦੋਂ ਸੁਕਰਾਤ ਨੇ ਸੱਚ ਦਾ ਪ੍ਰਚਾਰ ਸ਼ੁਰੂ ਕੀਤਾ ਤੇ ਸੁਕਰਾਤ ਨੂੰ ਸੱਚ ਦੇ ਵਿਰੋਧੀਆਂ ਵੱਲੋਂ ਸਰਕਾਰ ਦੀ ਸ਼ਹਿ ਦੇ ਉੱਤੇ ਗ੍ਰਿਫਤਾਰ ਕਰਵਾ ਦਿੱਤਾ ਗਿਆ। ਜਦੋਂ ਗ੍ਰਿਫਤਾਰ ਹੋਇਆ ਹੈ, ਗ੍ਰਿਫਤਾਰੀ ਤੋਂ ਬਾਅਦ ਸਰਕਾਰੀ ਹੁਕਮ ਦੇ ਉੱਤੇ ਇਹ ਐਲਾਨ ਕੀਤਾ ਗਿਆ, ਇਹਨੂੰ ਆਂਦੇ ਜਾਂਦੇ ਲੋਕ ਪੱਥਰ ਮਾਰਨ। ਇੱਕ ਥਾਂ ਤੇ ਉਹਨੂੰ ਬੰਨ੍ਹ ਦਿੱਤਾ। ਹੁਣ ਜਿਹੜੇ ਆਮ ਇਨਸਾਨ ਨੇ ਉਹ ਲੰਘਦੇ ਨੇ, ਪੱਥਰ ਮਾਰ ਦਿੰਦੇ ਨੇ, ਕਿਉਂ ਸਰਕਾਰ ਦਾ ਹੁਕਮ ਹੈ। ਅਚਾਨਕ ਉਹਦਾ ਦੋਸਤ ਵੀ ਉਸ ਪਾਸੇ ਦੀ ਲੰਘਣ ਲੱਗਿਆ। ਅੱਗੇ ਲੱਗਿਆ ਫੱਟਾ ਦੇਖ ਕੇ ਭਈ ਲੰਘਣ ਵਾਲਾ ਹਰੇਕ ਇਹਦੇ ਪੱਥਰ ਮਾਰੇ।
ਤੇ ਉਹਨੇ ਹੁਣ ਸੋਚੀਂ ਪੈ ਗਿਆ ਵੀ ਮੇਰਾ ਦੋਸਤ ਹੈ ਤੇ ਸਹੀ, ਹੁਣ ਜੇ ਸਹੀ ਹੈ ਤੇ ਸਹੀ ਦੇ ਹੱਕ ਦੇ ਵਿੱਚ ਖੜ੍ਹ, ਉੱਥੇ ਬੋਲ, ਇੱਕ ਬੋਲੇਗਾ ਦੂਜਾ ਵੀ ਉਹਦੇ ਹੱਕ 'ਚ ਖੜੇਗਾ, ਤੀਜਾ ਵੀ ਖੜੇਗਾ। ਪਰ ਜਦੋਂ ਇੱਕ ਉਹ ਤੋਂ ਖਿਲਾਫ ਹੋ ਗਿਆ, ਦੂਜਾ ਵੀ ਹੋ ਜਾਏਗਾ, ਤੀਜਾ ਵੀ ਹੋ ਜਾਏਗਾ, ਚੌਥਾ ਵੀ ਹੋ ਜਾਏਗਾ। ਕਹਿੰਦੇ ਉਹਨੇ ਹੱਕ 'ਚ ਬੋਲਣ ਦੀ ਥਾਂ ਤੇ ਪੱਥਰ ਦੀ ਥਾਂ ਤੇ ਫੁੱਲ ਲੈ ਕੇ ਤੇ ਫੁੱਲ ਮਾਰ ਦਿੱਤਾ। ਲੋਕਾਂ ਦੇ ਪੱਥਰ ਖਾ ਕੇ ਸੁਕਰਾਤ ਹੱਸ ਰਿਹਾ ਏ। ਜਦੋਂ ਚਾਹਣ ਵਾਲੇ ਨੇ, ਦੋਸਤ ਨੇ, ਜਾਣਕਾਰ ਨੇ ਫੁੱਲ ਮਾਰਿਆ, ਸੁਕਰਾਤ ਧਾਹਾਂ ਮਾਰ ਕੇ ਰੋਣ ਲੱਗ ਪਿਆ। ਜਦੋਂ ਰੋਇਆ, ਉਹਦਾ ਦੋਸਤ ਵਲ ਭੰਨ ਕੇ ਉਹਦੇ ਕੋਲ ਜਾ ਕੇ ਕਹਿੰਦਾ ਕੰਨ 'ਚ, ਕਹਿੰਦਾ ਹੈਰਾਨਗੀ ਹੋ ਗਈ, ਲੋਕ ਤੈਨੂੰ ਪੱਥਰ ਮਾਰਦੇ ਸੀ, ਤੂੰ ਹੱਸੀ ਗਿਆ, ਆ ਮੈਂ ਹੁਣ ਤੇਰੇ ਫੁੱਲ ਮਾਰੇ ਤੇ ਤੂੰ ਰੋਣ ਲੱਗ ਪਿਆ। ਸੁਕਰਾਤ ਕਹਿੰਦਾ ਲੋਕੀ ਅਣਜਾਣ ਸਨ ਤਾਂ ਹੱਸ ਰਿਹਾ ਸਾਂ, ਵੀ ਇਹਨਾਂ ਭੋਲਿਆਂ ਨੂੰ ਪਤਾ ਨਹੀਂ ਇਹ ਪੱਥਰ ਕਿਹਨੂੰ ਮਾਰ ਰਹੇ ਨੇ। ਜਦੋਂ ਸੱਚ ਸਮਝ ਲੱਗੇਗੀ ਇਹ ਸਿਰ ਆਪਣਾ ਫੜ ਕੇ ਬਹਿ ਜਾਣਗੇ ਵੀ ਸਾਡੇ ਤੋਂ ਕਿੰਨਾ ਵੱਡਾ ਗੁਨਾਹ ਹੋ ਗਿਆ। ਪਰ ਤੇਰੇ ਫੁੱਲ ਤੋਂ ਇਸ ਕਰਕੇ ਰੋਇਆ, ਤੂੰ ਜਾਣਕਾਰ ਸੀ, ਤੈਨੂੰ ਸੱਚ ਦਾ ਪਤਾ ਹੈ, ਤੂੰ ਮੇਰੀ ਹਰ ਰਗ ਰਗ ਤੋਂ ਵਾਕਿਫ ਹੈ, ਤੂੰ ਮੇਰੇ ਹੱਕ 'ਚ ਖੜਨ ਦੀ ਥਾਂ ਤੇ ਸਰਕਾਰ ਦੇ ਹੱਥ ਹੱਕ ਦੇ ਵਿੱਚ ਖੜ ਗਿਆ। ਮੈਨੂੰ ਪਤਾ ਫੁੱਲ ਮਾਰਿਆ, ਤੈਨੂੰ ਪਤਾ ਫੁੱਲ ਮਾਰਿਆ, ਪਰ ਸਰਕਾਰ ਵਾਸਤੇ ਤੂੰ ਪੱਥਰ ਹੀ ਮਾਰਿਆ ਹੈ, ਮੈਂ ਇਸ ਕਰਕੇ ਰੋਇਆ। ਜਦੋਂ ਇਦਾਂ ਕੋਈ ਕਰਦਾ ਹੈ ਨਾ, ਸਮਝ ਲਓ ਉਹ ਮਰ ਗਿਆ, ਜ਼ਮੀਰ ਕਰਕੇ ਮਰ ਗਿਆ। ਜਦੋਂ ਸੱਚ ਦਾ ਸਾਥ ਦੇਣ ਦੀ ਲੋੜ ਹੋਵੇ, ਤੁਸੀਂ ਪਿੱਛੇ ਹਟ ਜਾਓ ਇਹ ਸੋਚ ਕੇ ਵੀ ਸਾਨੂੰ ਲੋਕੀ ਕੀ ਕਹਿਣਗੇ ਜਾਂ ਸਰਕਾਰ ਦੇ ਦਰਬਾਰੇ ਸਾਡੀ ਕਿਤੇ ਇੱਜ਼ਤ ਨਾ ਘਟ ਜੇ, ਅਸੀਂ ਇਹਦੇ ਨਾਲ ਖੜ ਗਏ, ਇਹ ਤਾਂ ਸਾਡਾ ਪਿੰਡ 'ਚ ਰੁਤਬਾ ਨਾ ਘਟ ਜੇ, ਇਹਦੇ ਨਾਲ ਖੜ ਗਏ। ਅਸੀਂ ਜਾਣਦੇ ਹਾਂ ਕਿ ਸੱਚਾ ਹੈ, ਪਰ ਨਾਲ ਖੜਨਾ ਨਹੀਂ। ਕਿਉਂ? ਸਾਡਾ ਆਪਣਾ ਭਾਈਚਾਰਾ ਹੈ, ਉਹਨੂੰ ਬਚਾਉਣਾ ਹੈ। ਬਸ ਉਦੋਂ ਪਾਤਸ਼ਾਹ ਜੀ ਕਹਿੰਦੇ ਜ਼ਮੀਰ ਕਰਕੇ ਮਨੁੱਖ ਮਰ ਗਿਆ। ਬਾਕੀ ਸਾਰਾ ਕੁਝ ਹੈ ਕੋਲੇ, ਪਰ ਜ਼ਮੀਰ ਕਰਕੇ ਮਰ ਗਿਆ। ਮ੍ਰਿਤਕ ਕਹੀਏ ਨਾਨਕਾ ਜਿਹ ਪ੍ਰੀਤ ਨਾਹੀ ਭਗਵੰਤ, ਜਿਨ੍ਹਾਂ ਦੀ ਸੱਚ ਨਾਲ ਪ੍ਰੀਤ ਨਹੀਂ। ਸੱਚ ਸਭਨਾ ਕਾ ਖਸਮ ਹੈ, ਸੱਚ ਖਸਮ ਹੈ। ਖਸਮ ਦਾ ਅਰਥ ਪਤੀ, ਪਤੀ ਪ੍ਰਮਾਤਮਾ, ਤੇ ਰੱਬ ਹੈ ਹੀ ਸੱਚ। ਜਿਹੜਾ ਇਨਸਾਨ ਅੰਦਰੋਂ ਸੱਚ ਬੋਲਦਾ ਏ, ਬਾਹਰੋਂ ਸੱਚ ਬੋਲਦਾ ਏ, ਉਹ ਰੱਬ ਦਾ ਰੂਪ ਹੈ। ਤੇ ਜਿਹਨੇ ਸੱਚ ਨੂੰ ਅੰਦਰੋਂ ਵੀ ਕੱਢ ਦਿੱਤਾ, ਬਾਹਰੋਂ ਵੀ ਕੱਢ ਦਿੱਤਾ, ਉਹ ਸ਼ੈਤਾਨ ਦਾ ਰੂਪ ਹੈ, ਪਰਮਾਤਮਾ ਦਾ ਰੂਪ ਨਹੀਂ ਹੈ। ਇਹੀ ਗੱਲ ਸੁਕਰਾਤ ਨੇ ਉਸ ਦਿਨ ਕਹੀ, ਇਹੀ ਗੱਲ ਸਾਡੀ ਗੁਰਬਾਣੀ ਕਹਿੰਦੀ ਹੈ ਕਿ ਪਿਆਰਿਆ ਸੱਚ ਦਾ ਸਾਥ ਦੇ। ਜਿੱਦਣ ਤੂੰ ਸੱਚ ਦਾ ਸਾਥ ਨਾ ਦਿੱਤਾ, ਸਮਝ ਲਈਂ ਉਸ ਦਿਨ ਤੇਰੀ ਮੌਤ ਹੋ ਗਈ, ਆਤਮਿਕ ਮੌਤ। ਤੂੰ ਸਰੀਰ ਕਰਕੇ ਜਿਉਂਦਾ ਏ, ਜ਼ਮੀਰ ਕਰਕੇ ਮਰ ਗਿਆ। ਅੱਜ ਬਹੁਤਾਤ ਲੋਕ ਜ਼ਮੀਰ ਕਰਕੇ ਮਰੇ ਪਏ ਨੇ, ਨਹੀਂ ਤੇ ਅਸੀਂ ਆਪਣੇ ਸੰਘਰਸ਼ ਫਟਾਫਟ ਜਿੱਤ ਲਈਏ।
ਅੱਜ ਜ਼ਮੀਰ ਕਰਕੇ ਮਰੇ ਲੋਕਾਂ ਕਰਕੇ ਹੀ ਸਿੱਖ ਗੁਲਾਮ ਹੁੰਦੇ ਜਾ ਰਹੇ ਨੇ ਦਿਨੋਂ ਦਿਨ, ਕਿਉਂਕਿ ਜ਼ਮੀਰ ਕਰਕੇ ਮਰ ਗਏ ਨੇ ਬਹੁਤਾਤ। ਬਾਹਰੋਂ ਤੇ ਸਾਡੇ ਕੋਲੇ ਬੜਾ ਕੁਝ ਹੈ, ਪੈਲੀਆਂ ਨੇ, ਟਰੈਕਟਰ ਨੇ, ਪੈਸਾ ਹੈ, ਧਨ ਦੌਲਤ ਹੈ, ਕੋਠੀਆਂ ਨੇ, ਰੁਤਬੇ ਨੇ, ਪਰ ਅੰਦਰੋਂ ਮਰੇ ਹੋਏ ਹਾਂ, ਸੱਚ ਦਾ ਸਾਥ ਨਹੀਂ ਦਿੰਦੇ। ਤੇ ਜੇ ਟਾਈਮ ਰਹਿੰਦਿਆਂ ਸੱਚ ਦਾ ਸਾਥ ਦੇ ਦਈਏ ਤੇ ਉਹ ਲਾਭਦਾਇਕ, ਟਾਈਮ ਲੰਘੇ ਤੇ ਸੱਚ ਦਾ ਸਾਥ ਦਿੱਤਾ ਉਹ ਕਿਸੇ ਅਰਥ ਨਹੀਂ ਹੁੰਦਾ। ਸੱਚ ਸੁਣਾਏ ਸੀ ਸੱਚ ਕੀ ਬੇਲਾ। ਜਦੋਂ ਸੱਚ ਸੁਣਾਉਣ ਦੀ ਵਾਰੀ ਹੈ, ਜੇ ਉਦੋਂ ਸੱਚ ਨਹੀਂ ਸੁਣਾਇਆ, ਬਾਅਦ ਚ ਸੱਚ ਤੁਹਾਡਾ ਕਿਸੇ ਨੇ ਨਹੀਂ ਸੁਣਨਾ, ਕਿਉਂਕਿ ਫਿਰ ਤੁਸੀਂ ਗੱਦਾਰ ਅਖਵਾਉਣਾ ਏ, ਸੱਚੇ ਧਰਮੀ ਨਹੀਂ ਅਖਵਾਉਣਾ। ਤੇ ਗੁਰੂ ਅਰਜਨ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਆਖਾਂ ਜੀਵਾਂ ਵਿਸਰੈ ਮਰ ਜਾਉ। ਜਿੰਨਾ ਚਿਰ ਮੈਂ ਆਖਦਾ, ਜਿੰਨਾ ਚਿਰ ਮੈਂ ਸੱਚ ਨਾਲ ਜੁੜਿਆ ਹੋਇਆ, ਉਨਾ ਚਿਰ ਮੈਂ ਜਿਉਂਦਾ। ਮੇਰੀ ਜੇਬ 'ਚ ਭਾਵੇਂ ਕੱਖ ਨਾ ਹੋਵੇ, ਪਰ ਮੇਰੇ ਹਿਰਦੇ 'ਚ ਸੱਚ ਹੈ, ਸੱਚ ਦਾ ਸਾਥ ਦੇਣ ਦੀ ਹਿੰਮਤ ਹੈ। ਪਾਤਸ਼ਾਹ ਕਹਿੰਦੇ ਤੇਰੇ ਵਰਗਾ ਬਾਦਸ਼ਾਹ ਕੋਈ ਨਹੀਂ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਸੱਚ ਦੇ ਨਾਲ ਖੜਨ ਵਾਲਿਆਂ ਦੀ ਗੱਲ ਹੈ। ਉਹ ਸੱਚ ਦਾ ਸਾਥ ਦੇਣ ਵਾਲੇ ਬਾਦਸ਼ਾਹਾਂ ਤੋਂ ਵੀ ਬਾਦਸ਼ਾਹ ਬਣ ਜਾਂਦੇ ਨੇ, ਦੁਨੀਆ ਉਹਨਾਂ ਨੂੰ ਆਪਣੇ ਸਿਰ ਤੇ ਬਿਠਾ ਲੈਂਦੀ ਹੈ। ਉੱਦਾਂ ਨਹੀਂ ਉਹਨਾਂ ਨੂੰ ਤਖਤ ਮਿਲਦੇ, ਦੁਨੀਆ ਦੇ ਹਿਰਦਿਆਂ 'ਚ ਤਖਤ ਮਿਲ ਜਾਂਦੇ ਨੇ ਸੱਚ ਬੋਲਣ ਵਾਲਿਆਂ ਨੂੰ। ਆਖਣ ਔਖਾ ਸਾਚਾ ਨਾਉ, ਕਹਿੰਦੇ ਇਹ ਆਖਣਾ ਬੜਾ ਔਖਾ ਹੈ। ਆਖਣ ਦਾ ਅਰਥ ਕਿ ਖੜਨਾ ਬੜਾ ਔਖਾ ਹੈ ਸੱਚ ਦੇ ਨਾਲ। ਸੱਚ ਨਾਲ ਖੜਨ ਵਾਸਤੇ ਜੁਰਤ ਚਾਹੀਦੀ ਹੈ, ਤੇ ਜੁਰਤ ਉਹਦੇ ਕੋਲੇ ਆਉਂਦੀ ਹੈ ਜਿਹੜਾ ਜ਼ਮੀਰ ਕਰਕੇ ਜਿਉਂਦਾ। ਨਹੀਂ ਤੇ ਲੋਕ ਜਦੋਂ ਤੁਸੀਂ ਸਾਹਮਣੇ ਬੈਠੇ ਹੋਗੇ ਤੁਹਾਡੀ ਤਾਰੀਫ ਕਰਨਗੇ, ਤੇ ਜਦੋਂ ਤੁਸੀਂ ਪਾਸੇ ਚਲੇ ਗਏ ਤੁਹਾਡੀ ਬਦਨਾਮੀ ਕਰਨਗੇ, ਇਹ ਬੰਦਾ ਕੋਈ, ਉਹਨੂੰ ਕਹਿੰਦੇ ਮਰਿਆ ਹੋਇਆ। ਜਿਹੜਾ ਮੂੰਹ ਦੇ ਉੱਤੇ ਕੁਝ ਕਰੀ ਜਾਂਦਾ ਤੇ ਪਿੱਠ ਪਿੱਛੇ ਕੁਝ ਕਰੀ ਜਾਂਦਾ, ਇਹ ਵੀ ਜ਼ਮੀਰ ਕਰਕੇ ਔਖਾ ਹੀ ਹੈ ਕੰਮ। ਇਹਨੂੰ ਕਹਿੰਦੇ ਆ ਆਖਣ ਔਖਾ ਸਾਚਾ ਨਾਉ। ਜੇ ਮੂੰਹ ਤੇ ਸੱਚਾ ਕਹਿ ਰਿਹਾ ਤਾਂ ਉਹਨੂੰ ਪਿੱਠ ਪਿੱਛੇ ਵੀ ਸੱਚਾ ਕਹੇ। ਸੱਚੇ ਨੂੰ ਸੱਚਾ ਕਹੇ, ਝੂਠੇ ਨੂੰ ਝੂਠਾ ਕਹੇ। ਪਰ ਇਹ ਨਹੀਂ ਮੂੰਹ ਤੇ ਜੀ ਜੀ ਤੇ ਪਿੱਠ ਪਿੱਛੇ ਤੂੰ ਤੂੰ, ਇਹ ਇਹ ਨਹੀਂ ਜ਼ਿੰਦਗੀ। ਇਸੇ ਗੱਲ ਨੂੰ ਗੁਰੂ ਪਾਤਸ਼ਾਹ ਜੀ ਰੋਜ਼ ਯਾਦ ਕਰਾਉਂਦੇ ਨੇ, ਸਿੱਖਾ ਇਦਾਂ ਦਾ ਜੀਵਨ ਨਹੀਂ ਚਾਹੀਦਾ। ਜੀਵਨ ਐਸਾ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕਹਿੰਦੇ ਜਿਹਦੀ ਦਿਲੋਂ ਮੁਹੱਬਤ ਹੈ ਉਹ ਸੱਚੇ ਨੇ, ਜਿਨ੍ਹਾਂ ਦਾ ਮਨ ਹੋਰ ਹੈ ਤੇ ਮੁਖ ਮੂੰਹ ਤੋਂ ਕੁਝ ਹੋਰ ਬੋਲੀ ਜਾਂਦੇ ਨੇ, ਉਹ ਤਾਂ ਕੱਚੇ ਨੇ। ਅੱਜ ਜਿੰਨਾ ਨੁਕਸਾਨ ਇਹ ਕੱਚੇ ਕਰ ਰਹੇ ਨੇ, ਕੱਚੇ।
ਕਿਸੇ ਦੀ ਤਰੱਕੀ ਨੂੰ ਵੇਖ ਕੇ ਉਹਦੀਆਂ ਜੜ੍ਹਾਂ 'ਚ ਤੇਲ ਪਾਉਣਾ ਇਹ ਕੱਚਿਆਂ ਦੀ ਨਿਸ਼ਾਨੀ ਹੈ। ਕਿਸੇ ਦੀ ਸ਼ੋਹਰਤ ਨੂੰ ਵੇਖ ਕੇ ਉਹਨੂੰ ਮਰਵਾ ਦੇਣਾ, ਉਹਨੂੰ ਕਤਲ ਕਰਵਾ ਦੇਣਾ, ਆਪਣੇ ਬਣ ਕੇ ਜੱਫੀ ਪਾਉਣ ਦੇ ਬਹਾਨੇ ਉਹਨੂੰ ਖਤਮ ਕਰ ਦੇਣਾ, ਇਹ ਦੋਸਤੀ ਨਹੀਂ ਹੁੰਦੀ, ਇਹ ਗੱਦਾਰੀ ਹੁੰਦੀ ਹੈ। ਤੇ ਲੋਕ ਇਦਾਂ ਹੀ ਕਰ ਰਹੇ ਨੇ। ਮੈਂ ਤਰੱਕੀ ਕਰ ਨਹੀਂ ਸਕਦਾ, ਦੂਜੇ ਨੂੰ ਤਰੱਕੀ ਕਰ ਨਹੀਂ ਦੇਣੀ। ਇਹ ਇਦਾਂ ਦਾ ਜੀਵਨ ਜਿਉਂਦੇ ਨੇ। ਤੇ ਪਾਤਸ਼ਾਹ ਕਹਿੰਦੇ ਆਖਣ ਔਖਾ ਸਾਚਾ ਨਾਮ, ਸੱਚਾ ਨਾਮ ਕਿਤੇ ਲੈਣਾ ਸੌਖਾ ਏ? ਕਿਸੇ ਦੇ ਹੱਕ 'ਚ ਖੜਨਾ ਖੜਨਾ ਕਿਤੇ ਸੌਖਾ ਏ? ਸਾਚੇ ਨਾਮ ਕੀ ਲਾਗੇ ਭੂਖ, ਜਿਨ੍ਹਾਂ ਨੂੰ ਭੁੱਖ ਲੱਗ ਗਈ, ਜਿਨ੍ਹਾਂ ਦੇ ਅੰਦਰ ਖਿੱਚ ਪੈ ਗਈ ਵੀ ਅਸੀਂ ਸੱਚੇ ਨਾਮ ਦੇ ਨਾਲ ਜੁੜਨਾ ਏ, ਸਾਡੇ ਅੰਦਰ ਸੱਚ ਚਾਹੀਦਾ ਏ, ਅਸੀਂ ਸੱਚ ਦਾ ਸਾਥ ਦੇਣਾ ਏ। ਉਹ ਤਾਂ ਭੂਖੇ ਖਾਏ ਚੱਲੀਏ ਦੁੱਖ, ਕਹਿੰਦੇ ਜਦੋਂ ਸੱਚ ਦਾ ਸਾਥ ਦੇਣ ਲੱਗ ਪਿਆ ਨਾ, ਤੇਰੇ ਸਾਰੇ ਦੁੱਖ ਹੀ ਖਤਮ ਹੋ ਜਾਣੇ। ਦੁੱਖ ਕਦੋਂ ਨੇ? ਜਦੋਂ ਝੂਠ ਹੈ। ਝੂਠ, ਮਿਲਾਵਟ, ਝੂਠ ਗੁੰਮਰਾਹ ਕਰਨਾ, ਝੂਠ ਚੀਜ਼ਾਂ ਦੇ ਵਿੱਚ ਹੇਰ ਫੇਰ ਕਰਨੀ। ਤੇ ਇਹਨਾਂ ਸਾਰੀਆਂ ਜਿੱਦਣ ਅਸੀਂ ਬਾਹਰੀ ਤੌਰ ਤੇ ਚੀਜ਼ਾਂ ਖਾਂਦੇ ਆ ਗਲਤ, ਜਿੰਨਾਂ ਤੇ ਲੇਬਲ ਤਾਂ ਕੁਝ ਹੋਰ ਲੱਗਿਆ ਪਰ ਵਿੱਚ ਕੁਝ ਹੋਰ ਹੈ, ਉਦੋਂ ਸਾਡੇ ਸਰੀਰ ਨੂੰ ਦੁੱਖ ਲੱਗਦਾ, ਸਾਡੇ ਸਰੀਰ ਨੂੰ ਬਿਮਾਰੀ ਲੱਗਦੀ ਹੈ। ਜਿੱਦਣ ਅਸੀਂ ਇਸ ਮਨ ਦੀ ਖੁਰਾਕ ਮਿਲਾਵਟ ਵਾਲੀ ਖਾਂਦੇ ਹਾਂ, ਝੂਠੀਆਂ ਸਾਖੀਆਂ ਨੂੰ ਆਪਣਾ ਸ਼ਿੰਗਾਰ ਬਣਾ ਲਿਆ ਤੇ ਸੱਚੀ ਬਾਣੀ ਨੂੰ ਅਸੀਂ ਢੱਕ ਕੇ ਪਰੇ ਰੱਖ ਦਿੱਤਾ, ਉਸ ਦਿਨ ਅਸੀਂ ਸ਼ਮੀ ਮਨ ਕਰਕੇ ਵੀ ਬਿਮਾਰ ਹੋ ਗਏ, ਤਨ ਕਰਕੇ ਬਾਹਰੀ ਤੌਰ ਤੇ ਬਹੁਤ ਮਿਲਾਵਟ ਵਾਲੀਆਂ ਚੀਜ਼ਾਂ ਨੇ ਇੱਥੇ, ਤੇ ਮਨ ਕਰਕੇ ਵੀ ਸਾਨੂੰ ਖਵਾਈਆਂ ਜਾਣ ਵਾਲੀਆਂ ਬਹੁਤ ਮਿਲਾਵਟ ਵਾਲੀਆਂ ਚੀਜ਼ਾਂ ਨੇ। ਬਸ ਉਹਨਾਂ ਦੀ ਪਰਖ ਉਦੋਂ ਹੋਵੇਗੀ ਜਦੋਂ ਤੁਹਾਡੇ ਕੋਲੇ ਸੱਚ ਹੋਵੇਗਾ। ਖਾਣ ਵਾਲੀਆਂ ਚੀਜ਼ਾਂ ਦੀ ਪਰਖ ਉਦੋਂ ਜਦੋਂ ਤੁਸੀਂ ਉਹਦੇ ਜਾਣਕਾਰ ਹੋਵੋਗੇ ਵੀ ਆਹ ਸਹੀ ਹੈ ਤੇ ਆਹ ਗਲਤ ਹੈ। ਸੁਣਨ ਵਾਲੀਆਂ, ਦੇਖਣ ਵਾਲੀਆਂ ਚੀਜ਼ਾਂ ਦੀ ਪਰਖ ਜਦੋਂ ਤੁਹਾਡੇ ਅੰਦਰ ਸੱਚ ਹੋਇਆ, ਤੁਸੀਂ ਆਪਣੇ ਆਪ ਕਹੋਗੇ ਆਹ ਸੱਚ ਹੈ ਤੇ ਆਹ ਝੂਠ ਹੈ। ਜਿੱਦਣ ਤੁਸੀਂ ਹੰਸ ਬਿਰਤੀ ਬਣ ਗਏ, ਹੰਸਾ ਤਾਂ ਹੀਰਾ ਮੋਤੀ ਚੁਗਣਾ, ਬਗ ਡੱਡਾ ਭਾਲਣ ਜਾਏ। ਹੰਸਾਂ ਨੇ ਤਾਂ ਹੀਰੇ ਮੋਤੀ ਚੁਗਣੇ ਨੇ, ਜਿਹਦੀ ਮਰਜ਼ੀ ਵਿਚਾਰ ਸੁਣ ਲਓ, ਪਰ ਉਸ ਵਿਚਾਰ ਦੇ ਵਿੱਚੋਂ ਨਿਚੋੜ ਕੀ ਨਿਕਲਦਾ, ਉਹ ਤੁਹਾਡੇ ਹੰਸ ਬਿਰਤੀ ਕਰਕੇ ਨਿਕਲਣਾ। ਤੇ ਜੇ ਤੁਸੀਂ ਸਾਰਾ ਕੁਝ ਹੀ ਇਕੱਠਾ ਕਰੀ ਗਏ, ਆ ਵੀ ਸਹੀ, ਆ ਵੀ ਸਹੀ, ਆ ਵੀ ਸਹੀ, ਫਿਰ ਤਾਂ ਬਗਲੇ ਵਾਲੀ ਬਿਰਤੀ ਹੈ, ਫਿਰ ਤਾਂ ਡੱਡੀਆਂ ਵੀ ਖਾਈ ਜਾਂਦੇ ਜੇ, ਮੱਛੀਆਂ ਵੀ ਖਾਈ ਜਾਂਦੇ ਜੇ, ਤੇ ਕਿਤੇ ਹੋਰ ਕੁਝ ਮਿਲ ਗਿਆ ਉਹ ਵੀ ਖਾ ਲਿਆ। ਹੰਸ ਹੀਰੇ ਮੋਤੀ ਚੁਗਦਾ ਏ, ਬਗਲਾ ਸਾਰਾ ਕੁਝ ਹੀ ਖਾਈ ਜਾਂਦਾ। ਤੇ ਪਾਤਸ਼ਾਹ ਜੀ ਕਹਿੰਦੇ ਮੇਰੇ ਸਿੱਖ ਹੰਸ ਨੇ, ਇਹ ਸਰੋਵਰ ਤੇ ਇਕੱਠੇ ਹੋਏ ਨੇ, ਉਤ ਭੂਖੇ ਖਾਏ ਚਲੀਏ ਦੂਖ। ਕਹਿੰਦੇ ਆ ਜਦੋਂ ਸੱਚ ਦੀ ਭੁੱਖ ਲੱਗ ਗਈ, ਤੇਰੇ ਦੁੱਖ ਖਤਮ ਹੋ ਜਾਣਗੇ। ਸੋ ਕਿਉ ਵਿਸਰੈ ਮੇਰੀ ਮਾਏ। ਹੇ ਮੇਰੀ ਮਾਂ, ਮੇਰੀ ਮੱਤ, ਮੇਰੀ ਸਰੀਰਕ ਮਾਂ, ਮੈਨੂੰ ਸੱਚੇ ਨਾਮ ਦੇ ਨਾਲ ਜੋੜ ਦੇ। ਸੰਸਾਰੀ ਮਾਂ ਅਠਾਰਾਂ ਸਾਲ ਤੱਕ ਬੱਚੇ ਨੂੰ ਗਿਆਨ ਦੇ ਸਕਦੀ ਹੈ, ਜਿਹੜੀ ਮੱਤ ਮਾਂ ਹੈ ਉਹ ਬੁੱਢੇ ਹੋਣ ਤੱਕ, ਮਰਨ ਤੱਕ ਗਿਆਨ ਦਿੰਦੀ ਹੈ। ਇੱਕ ਬਾਹਰੀ ਮਾਂ ਹੈ, ਇੱਕ ਅੰਦਰੂਨੀ ਮਾਂ ਹੈ। ਮਾਤਾ ਮਤ, ਪਿਤਾ ਸੰਤੋਖ। ਮਾਂ ਮੱਤ ਹੈ, ਪਿਓ ਸੰਤੋਖ ਹੈ। ਸੰਤੋਖ ਦੇ ਵਿੱਚ ਰਹਿਣਾ ਸਿੱਖ ਲਿਆ ਤੇ ਪਿਓ ਦੇ ਕਹਿਣੇ 'ਚ ਚੱਲ ਪਏ, ਚੰਗੀ ਸਿੱਖਿਆ ਲੈਣ ਲੱਗੇ ਤੇ ਮਾਤਾ ਮੱਤ ਦੇ ਕਹਿਣ ਤੇ ਚੱਲ ਪਏ। ਤੇ ਪਾਤਸ਼ਾਹ ਜੀ ਕਹਿੰਦੇ ਏਦਾਂ ਚੱਲਣ ਵਾਲੇ ਜਿਹੜੇ ਨੇ ਉਹ ਅਰਦਾਸ ਕਰਦੇ ਨੇ ਸੱਚੇ ਪਾਤਸ਼ਾਹ ਅੱਗੇ, ਸੋ ਕਿਉ ਵਿਸਰੈ ਮੇਰੀ ਮਾਇ, ਸਾਚਾ ਸਾਹਿਬ ਸਾਚੈ ਨਾਇ। ਉਹ ਪ੍ਰਮਾਤਮਾ ਸੱਚਾ ਏ, ਉਹਦਾ ਨਿਆਮ ਹੀ ਸੱਚਾ ਏ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਕਹਿੰਦੇ ਉਹਦੀ ਵਡਿਆਈ ਬਹੁਤ ਵੱਡੀ ਹੈ। ਇੰਨੇ ਜਾਣਿਆਂ ਨੇ ਰਲ ਰਲ ਕੇ ਉਹਦੀ ਵਡਿਆਈ ਕੀਤੀ, ਸਿਫਤੋ ਸਲਾਹ ਕੀਤੀ, ਇੱਕ ਤਿਲ ਜਿੰਨੀ ਵੀ ਬਿਆਨ ਨਹੀਂ ਹੋ ਸਕੀ, ਇੱਕ ਤਿਲ ਜਿੰਨੀ। ਕੱਲ੍ਹ ਦੇ ਸ਼ਬਦ 'ਚ ਵੀ ਇਹੀ ਗੱਲ ਸੀ, ਇਹ 'ਚ ਵੀ ਇਹੀ ਗੱਲ ਹੈ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਆਖ ਆਖ ਕੇ ਥੱਕ ਗਏ ਪਰ ਕੀਮਤ ਨਹੀਂ ਪਾ ਸਕੇ, ਉਹਦੇ ਬਰਾਬਰ ਦਾ ਕੋਈ ਲੱਭਿਆ ਹੀ ਨਹੀਂ, ਉਹਦੇ ਵਰਗਾ ਕੋਈ ਲੱਭਿਆ ਹੀ ਨਹੀਂ। ਜੇ ਸਭ ਮਿਲ ਕੇ ਆਖਣ ਪਾਹੇ, ਜੇ ਸਾਰੇ ਮਿਲ ਕੇ ਆਖਣ ਲੱਗ ਜਾਣ ਰੱਬ ਜੀ ਤੁਸੀਂ ਵੱਡੇ ਹੋ, ਵੱਡੇ ਹੋ, ਵੱਡਾ ਨਾ ਹੋਵੇ, ਕਹਿੰਦੇ ਫਿਰ ਵੱਡਾ ਨਹੀਂ ਹੋ ਜਾਂਦਾ ਉਹ। ਵੀ ਜੇ ਅਸੀਂ ਕਹੀਏ ਕਿ ਵੱਡੇ ਜੇ ਵੱਡੇ ਜੇ ਉਹ ਵੱਡਾ ਹੋ ਜੇ, ਜਿੱਦਾਂ ਕੋਈ ਇਨਸਾਨ ਹੈ ਉਹਦੀ ਤਾਰੀਫ ਕਰੀ ਚਲੋ ਬੱਲੇ ਬੱਲੇ ਤੁਸੀਂ ਤਾਂ ਬਹੁਤ ਵਧੀਆ, ਬਹੁਤ ਚੰਗੇ, ਤੁਹਾਡੇ ਵਰਗਾ ਤੇ ਕੋਈ ਬੰਦਾ ਹੀ ਨਹੀਂ।